ਪੁਲਿਸ ਵਾਲੇ ਨੇ ਇਹਦੇ ਕੜਾ ਉਤਾਰਿਆ, ਕੜਾ ਉਤਾਰ ਕੇ ਉਹਦੇ ਸਿਰ ਤੇ ਮਾਰਿਆ, ਪਿੱਛੇ ਪਿੱਠ ਤੇ ਮਾਰਿਆ, ਇੰਨਾ ਬੇਰਹਿਮੀ ਨਾਲ ਮਾਰਿਆ। ਮੈਂ ਕਿਹਾ ਨਾ ਮਾਰੋ, ਨਾ ਮਾਰੋ। ਮੈਂ ਕਿਹਾ ਤੁਸੀਂ ਯਾਨੀ ਕੀ ਕਹਿੰਦੇ ਬਾਣੇ ਤੋਂ ਸ਼ਸਤਰ ਉਤਾਰ ਕੇ ਤੁਸੀਂ ਮਾਰ ਰਹੇ ਹੋ। ਕਹਿੰਦੇ ਕਿ ਯਾਨੀ ਕੀ ਕਹਿੰਦੇ ਨੇ ਮਾਰਨ ਵਾਸਤੇ ਹੈਗੇ ਨੇ, ਤੇ ਘੁਮਾ ਕੇ ਕੜਾ ਸੁੱਟ ਦਿੱਤਾ।
ਅਮਨਦੀਪ ਸਿੰਘ SHO ਦੀ ਅਗਵਾਈ ਦੇ ਵਿੱਚ ਮੇਰੇ ਤੇ ਹਮਲਾ ਹੋਇਆ ਔਰ ਸੁਹਾਣੇ ਹਸਪੀਟਲ ਦੇ ਅੰਦਰ ਹੋਇਆ। ਤਲਵਿੰਦਰ ਸਿੰਘ ਤੇ ਇੱਕ ਮੈਨੂੰ ਨਾਮ ਸ਼ਾਇਦ ਮੈਂ ਭੁੱਲਦਾ, ਓਮ ਪ੍ਰਕਾਸ਼, ਮੈਂ ਪਿਕਚਰਸ ਤੁਹਾਨੂੰ ਦੇ ਦਾਂਗਾ। ਉਹਨੇ ਮੈਨੂੰ ਪਰਸਨਲ ਹੋ ਕੇ ਜਿਹੜਾ ਘਸੁੰਨ ਮਾਰੇ ਨੇ ਮੂੰਹ ਤੇ। ਜਦੋਂ ਮੈਂ ਅੰਦਰ ਗਿਆ ਵੀਰ ਜੀ, ਤੇ ਅਮਨਦੀਪ ਸਿੰਘ SHO ਆਪਣਾ ਸਾਰੇ ਆਪਣਾ 25-30 ਜਿਹੜੇ ਇਹਨਾਂ ਦੇ ਹੈਗੀ ਸੀ ਪੂਰੀ ਟੀਮ ਦੇ ਨਾਲ ਉੱਥੇ ਪਹੁੰਚਿਆ ਹੋਇਆ ਸੀ, ਤੇ ਮੈਨੂੰ ਉਹ ਸੀਨ ਤੋਂ ਪਤਾ ਲੱਗ ਰਿਹਾ ਸੀ ਵੀ ਇਹਨਾਂ ਦੀ ਕੀ ਹਰਕਤ ਹੋ ਸਕਦੀ ਹੈ। ਸੋ ਕਰਦੇ ਕਰਦੇ ਵੀਰ ਜੀ ਇਹਨਾਂ ਨੇ ਜਿਹੜਾ ਆਪਣਾ ਕੰਮ ਕਰਨਾ ਸੀ ਉਹ ਤੇ ਬ੍ਰਦਰ ਹੈ ਹੀ ਸੀ। ਆਪਾਂ from very first day beginning ਤੋਂ ਹੀ ਅਸੀਂ ਕਹਿ ਰਹੇ ਹਾਂ ਕਿ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ, ਸਾਨੂੰ ਪਤਾ ਆ ਵੀ ਇਸ ਨਿਹੰਗ ਸਿੰਘ ਵਰਿੰਦਰ ਸਿੰਘ ਤੇ 302 ਦਾ ਪਰਚਾ ਆ, ਅੱਜ ਨਹੀਂ ਤੇ ਕੱਲ੍ਹ ਉਹਨੇ ਅਰੈਸਟ ਹੋਣਾ ਹੀ ਹੋਣਾ ਹੈ। ਮੇਰੀ ਸਾਰੀ ਵੀਡੀਓਜ਼ ਦੇ ਵਿੱਚ ਇਹੀ ਵਰਡਸ ਨੇ। ਤੇ ਮੈਂ ਕਿਹਾ ਸੀ ਕੋਈ ਗੱਲ ਨਹੀਂ, ਤੁਸੀਂ ਦੂਜੇ ਧਿਰ ਦੇ ਬੰਦੇ ਵੀ ਚੱਕੋ ਨਾ, ਪਰ ਇਹਨਾਂ ਨੇ ਵੀਰ ਜੀ ਮੈਨੂੰ ਬੇਰਹਿਮੀ ਨਾਲ ਕੁੱਟਿਆ ਆ। ਹੁਣ ਦੱਸੋ, ਪੁਲਿਸ ਪਬਲਿਕ ਸਰਵੈਂਟ ਹੈ, ਇਹ ਸਾਡੀ ਸੇਵਾ ਲਈ ਹੈ ਕਿ ਸਾਨੂੰ ਕੁੱਟਣ ਲਈ ਹੈ? ਬਾਣੇ ਦੇ ਵਿੱਚ ਬੰਦੇ ਕੁੱਟੇ ਗਏ ਆ, ਬੇਕਦਰੀ ਕੀਤੀ ਗਈ ਆ। ਉਹਨਾਂ ਨੇ ਤੇ ਜਿਹੜੀ ਕੀਤੀ ਕੀਤੀ, ਹੁਣ ਪੁਲਿਸ ਕਰਨ ਲੱਗ ਗਈ ਆ। ਹੁਣ ਦੱਸੋ ਹੁਣ ਕਿਹਦਾ ਆਪਾਂ ਕਿਹਨੂੰ ਕਹੀਏ? ਪੁਲਿਸ ਨੇ ਬੰਦੇ ਉਹ ਫੜਨੇ ਸੀ ਜਿਨ੍ਹਾਂ ਨੇ ਬਾਣੇ ਦੀ ਬੇਕਦਰੀ ਕੀਤੀ ਸੀ, ਇਹ ਤੇ ਸਾਨੂੰ ਟੁੱਟ ਟੁੱਟ ਕੇ ਪਈ ਜਾਂਦੇ ਆ।
ਉਹ 20-25 ਬੰਦਿਆਂ ਨੇ ਮਾਰਿਆ, ਜਿਨ੍ਹਾਂ ਦੀ ਪੂਰੀ ਰਿਪੋਰਟ ਵੀ ਨਹੀਂ ਉਹਨਾਂ ਨੇ ਦਰਜ ਕੀਤੀ। ਉਹਨਾਂ ਨੇ ਸਿਰਫ 6-7 ਅਣਪਛਾਤੇ ਲਿਖਿਆ, 20 ਤੋਂ 25 ਬੰਦੇ ਸੀਗੇ ਤੇ ਉਹਨਾਂ ਨੇ ਉਹਨਾਂ ਨੂੰ ਇੱਕ ਨੂੰ ਵੀ ਨਹੀਂ ਫੜਿਆ। ਸਾਡੇ ਹਸਪੀਟਲ 'ਚ ਦਾਖਲ ਬੰਦੇ ਜਿਹਦੇ ਸਿਰ 'ਚ ਕਲੌਟ ਹੈ, ਉਹਨੂੰ ਵੀ ਧੂ ਧੂ ਕੇ ਲੈ ਕੇ ਜਾ ਰਹੇ ਨੇ। ਮੇਰਾ ਹੱਥ 'ਚੋਂ ਫੋਨ ਛਿਨ ਕੇ ਲੈ ਗਏ ਨੇ ਉਹ, ਤੇ ਵੀਰ ਜੀ ਨੂੰ ਇੰਨਾ ਮਾਰਿਆ। ਅਸੀਂ ਉਹ ਇੰਨੀ ਫੋਰਸ ਆਈ ਸੀ ਲੈ ਕੇ। ਇਹ ਤਾਂ ਫਿਰ ਸਿੱਧਾ ਧੱਕਾ ਹੈ ਨਾ ਵੀਰ ਜੀ। ਅਸੀਂ ਨਹੀਂ ਕਹਿੰਦੇ ਕਿ ਤੁਸੀਂ ਆਪਣੀ ਕਾਰਵਾਈ ਨਾ ਕਰੋ ਜੀ, ਕਰੋ, ਪਰ ਸਾਰੀ ਸਾਡੇ ਤੇ ਹੀ ਕਿਉਂ?
ਅਮਨਦੀਪ ਸਿੰਘ SHO ਦੀ ਟੀਮ ਜਿਹੜੀ ਹੈ ਮੇਰੀ ਜਾਨ ਦੇ ਪਿੱਛੇ ਪੈ ਗਈ ਹੈ ਇਸ ਚੱਕਰ ਦੇ ਵਿੱਚ। ਤੇ ਮੈਂ ਤੇ ਹੁਣ ਇਹ ਸਾਫ਼ ਕਹਿਣਾ ਚਾਹੁੰਦਾ ਵੀ ਅੱਜ ਨਹੀਂ ਤੇ ਕੱਲ੍ਹ ਜੇ ਮੈਨੂੰ ਕੁਝ ਹੁੰਦਾ ਹੈ, ਠੀਕ ਹੈ ਨਾ, ਉਹ ਅਮਨਦੀਪ ਸਿੰਘ SHO ਤੇ ਉਹਦੀ ਟੀਮ ਹੀ ਜ਼ਿੰਮੇਵਾਰ ਹੋਏਗੀ ਜੀ। ਮੇਰੀ ਕੋਈ ਵੀ ਸੱਟ ਮਾਰ ਜਾਂ ਕੋਈ ਵੀ ਝੂਠਾ ਪਰਚਾ ਮੇਰੇ ਤੇ ਦਰਜ ਕਰਦੇ ਨੇ ਤੇ ਇਹ SHO ਥਾਣਾ ਜਿਹੜਾ ਸੁਹਾਣੇ ਦਾ ਤੇ DSP ਵਾਲੇ ਸਾਰੇ ਜ਼ਿੰਮੇਵਾਰ ਹੋਣਗੇ।
ਕਈ ਦਿਨਾਂ ਤੋਂ ਅਸੀਂ ਸੁਣ ਰਹੇ ਹਾਂ ਕਿ ਸੁਹਾਣਾ ਦੇ ਇੱਕ ਕੇਸ ਹੋਇਆ ਜਿਹਦੇ ਵਿੱਚ ਨਿਹੰਗਾਂ ਨੂੰ ਕੁੱਟਿਆ ਗਿਆ, ਪਰ ਉਹਨਾਂ ਦੇ ਵਿੱਚ ਇਹ ਦੋਸ਼ ਲੱਗ ਰਿਹਾ ਸੀਗਾ ਕਿ ਪਹਿਲਾਂ ਨਿਹੰਗਾਂ ਨੇ ਇੱਕ ਬੰਦੇ ਨੂੰ ਮਾਰ ਦਿੱਤਾ ਸੀਗਾ, ਤਾਂ ਉਹਦੇ ਵਿੱਚੋਂ ਦੋ ਜਣੇ ਜਿਹੜੇ ਗ੍ਰਿਫਤਾਰ ਕਰ ਲਏ ਸੀ ਪੁਲਿਸ ਨੇ, ਤੀਜਾ ਬੰਦਾ ਲੋੜੀਂਦਾ ਸੀਗਾ, ਉਹ ਜਿਹੜੇ ਹਸਪਤਾਲ ਦੇ ਵਿੱਚ ਦਾਖਲ ਸੀਗੇ ਸੁਹਾਣਾ, ਤੇ ਪੁਲਿਸ ਵਾਰੀ-ਵਾਰੀ ਜਾ ਰਹੀ ਸੀਗੀ ਉਹਨਾਂ ਨੂੰ ਲੈਣ ਵਾਸਤੇ, ਪਰ ਪਰਿਵਾਰ ਜਿਹੜਾ ਉਹ ਉਹਨਾਂ ਨੂੰ ਚੱਕਣ ਨਹੀਂ ਦੇ ਰਿਹਾ ਸੀਗਾ, ਕਹਿ ਰਿਹਾ ਸੀ ਕਿ ਵੀ ਹਜੇ ਉਹਨਾਂ ਦੇ ਹਾਲਾਤ ਠੀਕ ਨਹੀਂ ਹੈਗੇ। ਪਰ ਪੁਲਿਸ ਕੱਲ੍ਹ ਉਹਨਾਂ ਨੂੰ ਜਿਹੜਾ ਲੈ ਗਈ ਉੱਥੋਂ, ਡਾਕਟਰਾਂ ਨੇ ਵੀ ਕਹਿਤਾ ਕਿ ਵੀ ਤੁਸੀਂ ਇਹਨੂੰ ਲੈ ਜਾਓ, ਇਹ ਠੀਕ ਨੇ। ਪਰ ਮੌਕੇ ਤੇ ਸਰਬਜੀਤ ਸਿੰਘ ਉੱਥੇ ਸੀਗੇ, ਜਿਵੇਂ ਤੁਸੀਂ ਇਹਨਾਂ ਦੀ ਹੁਣ ਤਸਵੀਰ ਦੇਖ ਰਹੇ ਹੋ। ਇਹਨਾਂ ਦਾ ਹੁਣ ਇਹ ਇਲਜ਼ਾਮ ਹੈ ਕਿ ਕੱਲ੍ਹ ਪੁਲਿਸ ਨੇ ਇਹਨਾਂ ਨੂੰ ਬੜੇ ਬੁਰੇ ਤਰੀਕੇ ਨਾਲ ਕੁੱਟਿਆ, ਬਾਣੇ ਨੂੰ ਹੱਥ ਪਾਇਆ। ਅਸੀਂ ਤਾਂ ਸਿਰਫ ਉੱਥੇ ਗੱਲ ਕਰ ਰਹੇ ਸੀ ਕਿ ਬੰਦਾ ਠੀਕ ਨਹੀਂ ਹੈਗਾ, ਤੇ ਉਹਨਾਂ ਦੇ ਗੁੜੀਆਂ ਨੇ, ਉਹਨਾਂ ਦੇ ਵਾਈਫ ਨੇ, ਤੇ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਅਸਲ ਦੇ ਵਿੱਚ ਗੱਲ ਕਿਉਂ ਹੋਈ, ਹੱਥੋਂ ਪਾਈ ਤੱਕ ਗੱਲ ਕਿਉਂ ਪਹੁੰਚੀ, ਕਿਉਂਕਿ ਪ੍ਰਸ਼ਾਸਨ ਦਾ ਇਹ ਪੱਖ ਹੈ ਕਿ ਵੀ ਅਸੀਂ ਆਪਣੇ ਦੇ ਕਾਨੂੰਨ ਦੇ ਹਿਸਾਬ ਨਾਲ ਜਾ ਰਹੇ ਸੀਗੇ, ਜਿਹੜਾ ਪਰਚਾ ਕੱਟਿਆ ਹੋਇਆ ਸੀਗਾ ਉਸ ਦੇ ਹਿਸਾਬ ਨਾਲ ਜਾ ਕੇ ਬੰਦੇ ਨੂੰ ਲੈ ਕੇ ਆਉਣਾ ਸੀਗਾ, ਲੋੜੀਂਦਾ ਸੀ।
ਬਾਬਾ ਜੀ, ਕੀ ਗੱਲਬਾਤ ਹੋਈ ਸੀਗੀ? ਤੁਸੀਂ ਕਹਿ ਰਹੇ ਹੋ ਕੱਲ ਤੁਹਾਡੇ ਨਾਲ ਕੁੱਟਮਾਰ ਹੋਈ, ਅੱਜ ਤੁਸੀਂ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਹੋ ਕੱਲ ਦੇ। ਕੀ ਗੱਲਬਾਤ ਬਣੀ ਸੀਗੀ? ਜੇ ਪੁਲਿਸ ਆਈ ਸੀਗੀ, ਉਹਨਾਂ ਨੂੰ ਜਿਹੜਾ ਕਾਨੂੰਨਨ ਕਾਰਵਾਈ ਕਰਨੀ ਚਾਹੀਦੀ ਸੀ ਕਿ ਜਾਂ ਉਸ ਦੇ ਵਿੱਚ ਤੁਸੀਂ ਅੜਿੱਕਾ ਬਣ ਰਹੇ ਸੀ? ਕੀ ਗੱਲਬਾਤ ਸੀਗੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਆਪਾਂ ਤੇ ਕੱਲ ਤਕਰੀਬਨ 5 5:15 ਵਜੇ ਸ਼ਾਮ ਨੂੰ ਐਂਟਰੀ ਕੀਤੀ ਸੀ ਸੁਹਾਣੇ ਹਸਪਤਾਲ। ਉਹ ਵੀ ਮੈਨੂੰ ਫੋਨ ਆ ਰਹੇ ਸੀ, ਅਮਨਦੀਪ ਸਿੰਘ SHO ਜਿਹੜੇ ਥਾਣਾ ਸੁਹਾਣਾ, ਉਹਨਾਂ ਦੀ ਕਾਲ ਆਈ ਸੀ ਵੀ ਤੁਸੀਂ ਕਿੱਥੇ ਹੋ? ਮੈਂ ਕਿਹਾ ਸੀ ਮੈਂ ਲੱਗ ਗਈ ਹਾਂ। ਕਹਿੰਦੇ ਆ ਕੇ ਮਿਲੋ ਵੀ ਗੱਲਬਾਤ ਕਰਨੀ ਤੁਹਾਡੇ ਨਾਲ। ਜਦੋਂ ਮੈਂ ਅੰਦਰ ਗਿਆ ਵੀਰ ਜੀ, ਤੇ ਅਮਨਦੀਪ ਸਿੰਘ SHO ਆਪਣਾ ਸਾਰੇ ਆਪਣਾ 25 30 ਜਿਹੜੇ ਇਹਨਾਂ ਦੇ ਹੈਗੀ ਸੀ ਪੂਰੀ ਟੀਮ ਦੇ ਨਾਲ ਉੱਥੇ ਪਹੁੰਚਿਆ ਹੋਇਆ ਸੀ ਤੇ ਮੈਨੂੰ ਉਹ ਸੀਨ ਤੋਂ ਪਤਾ ਲੱਗ ਰਿਹਾ ਸੀ ਵੀ ਇਹਨਾਂ ਦੀ ਕੀ ਹਰਕਤ ਹੋ ਸਕਦੀ ਹੈ। ਸੋ ਕਰਦੇ ਕਰਦੇ ਵੀਰ ਜੀ, ਇਹਨਾਂ ਨੇ ਜਿਹੜਾ ਆਪਣਾ ਕੰਮ ਕਰਨਾ ਸੀ ਉਹ ਤੇ ਬ੍ਰਦਰ ਹੈ ਹੀ ਸੀ। ਆਪਾਂ from very first day beginning ਤੋਂ ਹੀ ਅਸੀਂ ਕਹਿ ਰਹੇ ਹਾਂ ਕਿ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਸਾਨੂੰ ਪਤਾ ਆ ਵੀ ਇਸ ਨਿਹੰਗ ਸਿੰਘ ਵਰਿੰਦਰ ਸਿੰਘ ਤੇ 302 ਦਾ ਪਰਚਾ ਆ, ਅੱਜ ਨਹੀਂ ਤੇ ਕੱਲ ਉਹਨੇ ਅਰੈਸਟ ਹੋਣਾ ਹੀ ਹੋਣਾ ਹੈ। ਮੇਰੀ ਸਾਰੀ ਵੀਡੀਓਜ਼ ਦੇ ਵਿੱਚ ਇਹੀ ਵਰਡਸ ਨੇ। ਤੇ ਮੈਂ ਕਿਹਾ ਸੀ ਕੋਈ ਗੱਲ ਨਹੀਂ, ਅਸੀਂ ਤੁਸੀਂ ਦੂਜੇ ਧਿਰ ਦੇ ਬੰਦੇ ਵੀ ਚੱਕੋ ਨਾ, ਬੱਲ ਸਾਹਿਬ ਨੂੰ, ਹਰਸਿਮਰਨ ਸਿੰਘ ਬੱਲ, ਅਮਨਦੀਪ ਐਚਓ ਨੂੰ, SHO ਨੂੰ ਮੈਂ ਇਹੀ ਗੱਲ ਕਹਿ ਰਿਹਾ ਵੀ ਤੁਸੀਂ ਦੂਜੇ ਧਿਰ ਦੇ ਬੰਦੇ ਚੁੱਕੋ, ਉਹ ਵੀ ਲੋੜੀਂਦਾ ਨੇ, ਉਹਨਾਂ ਨੇ ਵੀ ਕ੍ਰਾਈਮ ਕੀਤਾ, ਉਹਨਾਂ ਤੇ ਪਰਚਾ ਦਰਜ ਹੈ। ਪਰ ਹਜੇ ਤੱਕ ਤੁਸੀਂ ਦੇਖ ਲਓ ਤਕਰੀਬਨ 15 ਦਿਨ ਤੋਂ ਵੱਧ ਬੀਤ ਗਏ ਆ, ਉਹਨਾਂ ਦਾ ਇੱਕ ਵੀ ਬੰਦਾ ਹੱਥ ਨਹੀਂ ਆਇਆ। ਤੇ ਆਪਾਂ ਇਹੀ ਗੱਲ ਕਰ ਰਹੇ ਸੀਗੇ, ਪਰ ਇਹਨਾਂ ਨੇ ਜਿਹੜਾ ਆ ਕੰਮ ਸਾਡੇ ਤੇ ਹੀ ਪੁੱਠਾ ਪਾਉਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਫਿਰ ਮੇਰੇ ਤੇ ਕੱਲ ਹੱਥ ਚੱਕਿਆ ਆ। ਅਮਨਦੀਪ ਸਿੰਘ SHO ਦੀ ਅਗਵਾਈ ਦੇ ਵਿੱਚ ਮੇਰੇ ਤੇ ਹਮਲਾ ਹੋਇਆ ਔਰ ਸੁਹਾਣੇ ਹਸਪੀਟਲ ਦੇ ਅੰਦਰ ਹੋਇਆ। ਤਲਵਿੰਦਰ ਸਿੰਘ ਤੇ ਇੱਕ ਮੈਨੂੰ ਨਾਮ ਸ਼ਾਇਦ ਮੈਂ ਭੁੱਲਦਾ, ਓਮ ਪ੍ਰਕਾਸ਼, ਮੈਂ ਪਿਕਚਰਸ ਤੁਹਾਨੂੰ ਦੇ ਦਾਂਗਾ। ਉਹਨੇ ਮੈਨੂੰ ਪਰਸਨਲ ਹੋ ਕੇ ਜਿਹੜਾ ਘਸੁੰਨ ਮਾਰੇ ਨੇ ਮੂੰਹ ਤੇ, ਤੇ ਬੜੀ ਬੁਰੀ ਤਰ੍ਹਾਂ ਬੇਰਹਿਮੀ ਨਾਲ ਉਹਨਾਂ ਨੇ ਮੈਨੂੰ ਕੁੱਟਿਆ 20-25 ਬੰਦਿਆਂ ਨੇ। ਤੇ ਮੇਰਾ ਇਹਦੇ 'ਚ ਵੀਰ ਜੀ ਕੋਈ ਕਸੂਰ ਨਹੀਂ ਹੈਗਾ। ਅਸੀਂ ਕੱਲ ਵੀ ਇਹੀ ਗੱਲ ਕੀਤੀ ਸੀ ਕਿ SHO ਸਾਹਿਬ, ਤੁਸੀਂ ਉਹ ਬੰਦੇ ਚੱਕੋ, ਤੁਹਾਨੂੰ ਬੰਦਾ ਤੇ ਆਪਾਂ ਆਪ ਹੀ ਫੜਾ ਦੇਣਾ, ਗੱਲ ਤੁਸੀਂ ਉਲਝਾ ਰਹੇ ਹੋ, ਅਸੀਂ ਨਹੀਂ ਉਲਝਾ ਰਹੇ। ਹੁਣ ਪਿੱਛੇ ਪਤਾ ਨਹੀਂ ਇਹਨਾਂ ਨੂੰ ਕੀ ਸ਼ੈ ਆ, ਕਿਸੇ ਦੀ ਕਿਹੜੀ ਸਿਫਾਰਿਸ਼ ਆ, ਕਿਹੜਾ ਮਾਇਆ ਦਾ ਇਹਨਾਂ ਦਾ ਲੈਣਾ ਦੇਣਾ ਆ ਵੀ ਜਿਹੜਾ ਇਸ ਪਰਿਵਾਰ ਦੇ ਨਾਲ ਹੀ ਧੱਕਾ ਕਰ ਰਹੇ ਨੇ ਤੇ ਦੂਜੇ ਧਿਰ ਦੀ ਸਪੋਰਟ ਕਰ ਰਹੇ ਨੇ।
ਉਹ ਕਹਿੰਦੇ ਕਿ ਸਾਨੂੰ ਇਹ ਲੜਿੰਦੇ ਆ, ਇਸ ਕਰਕੇ ਅਸੀਂ ਇਹਨਾਂ ਨੂੰ ਚੱਕਣ ਆ ਰਹੇ ਹਾਂ, ਤੁਸੀਂ ਪਰਿਵਾਰ ਵਿਘਨ ਬਣ ਰਿਹਾ ਵਿੱਚ ਸਾਡੀ ਸਰਕਾਰੀ ਡਿਊਟੀ ਦੇ ਵਿੱਚ। ਕਹਿੰਦੇ ਜਿਵੇਂ ਪਰਚਾ ਹੋਇਆ ਉਸ ਬਿਹਾਫ ਤੇ ਉਹਨੂੰ ਚੱਕਣ ਆ ਰਿਹਾ ਨਿਹੰਗ ਸਿੰਘ ਨੂੰ ਕਹਿੰਦੇ।
ਹਾਂਜੀ ਵੀਰ ਜੀ, ਆਪਾਂ ਤੇ ਦੇਖੋ ਕੋਈ ਵੀ ਸਰਕਾਰੀ ਕੰਮ 'ਚ ਦਖਲ ਕਿਉਂ ਦੇਵਾਂਗੇ? ਪਿਛਲੇ 20 ਦਿਨਾਂ ਤੋਂ ਮੈਂ ਪਰਿਵਾਰ ਦੇ ਨਾਲ ਆ, ਇੱਕ ਇੱਕ ਕੰਮ ਅਸੀਂ ਕਾਨੂੰਨ ਦੇ ਮੁਤਾਬਕ ਕੀਤਾ, ਅਸੀਂ ਇੱਕ ਇੰਚ ਵੀ ਕਾਨੂੰਨ ਤੋਂ ਬਾਹਰ ਨਹੀਂ ਗਏ ਤੇ ਕਿਉਂ ਅਸੀਂ ਵਿਘਨ ਪਾਵਾਂਗੇ? ਅਸੀਂ ਤੇ ਸਿਰਫ ਇੱਕ ਰਿਕੁਐਸਟ ਕੀਤੀ ਸੀ ਕਿ ਬੰਦਾ ਸਾਡਾ ਫਿੱਟ ਨਹੀਂ ਹੈਗਾ, ਉਹਨੂੰ ਅੰਦਰ ਰਹਿਣ ਦਿਓ, ਤੁਸੀਂ ਦੂਜੇ ਬੰਦੇ ਪਹਿਲੇ ਚੱਕ ਲਓ, ਇਹ ਵੀ ਆਪਾਂ ਨਾਲ ਕਰਾ ਦਿਆਂਗੇ। ਤਾਂ ਹੀ ਵੀਰ ਜੀ ਆਪਣਾ ਜਿਹੜਾ ਅੱਗੇ ਜਾਣਗੇ ਜੱਜ ਫੈਸਲਾ ਕਰੂਗਾ ਨਾ, ਦੋਨਾਂ ਧਿਰਾਂ ਦਾ ਪੱਖ ਸੁਣੂਗਾ। ਇਹ ਗੱਲ ਸੀ। ਆਪਾਂ ਤੇ ਇੱਕੋ ਗੱਲ ਰੱਖੀ ਸੀ, ਸਰਕਾਰੀ ਕੰਮ ਦੇ ਵਿੱਚ ਨਾ ਤੇ ਅਸੀਂ ਕਦੀ ਦਖਲ ਕੀਤਾ ਆ, ਨਾ ਅਸੀਂ ਕਾਨੂੰਨ ਹੱਥ ਲਿਆ ਤੇ ਨਾ ਲੈਂਦੇ ਆ। ਪਰ ਇਹਨਾਂ ਨੇ ਵੀਰ ਜੀ ਮੈਨੂੰ ਬੇਰਹਿਮੀ ਨਾਲ ਕੁੱਟਿਆ ਆ। ਹੁਣ ਦੱਸੋ, ਪੁਲਿਸ ਪਬਲਿਕ ਸਰਵੈਂਟ ਹੈ, ਇਹ ਸਾਡੀ ਸੇਵਾ ਲਈ ਹੈ ਕਿ ਸਾਨੂੰ ਕੁੱਟਣ ਲਈ ਹੈ? ਮੇਰਾ ਕੀ ਕ੍ਰਾਈਮ ਸੀ ਇਹਦੇ ਵਿੱਚ ਦੱਸੋ? ਮੈਨੂੰ ਇੰਨੀ ਬੇਰਹਿਮੀ ਨਾਲ ਕੁੱਟਣਾ ਔਰ ਬਾਣੇ ਦੇ ਵਿੱਚ ਸਿੰਘ ਨੂੰ ਕੁੱਟਣਾ, ਜਿਹੜਾ ਕਿ ਝਗੜਾ ਇਸੇ ਗੱਲ ਦਾ ਹੋਇਆ ਸੀ, ਪੱਖ ਗੱਲ ਪੂਰਿਆ ਜਾ ਰਿਹਾ ਸੀ ਕਿ ਬਾਣੇ ਦੇ ਵਿੱਚ ਬੰਦੇ ਕੁੱਟੇ ਗਏ ਆ, ਬੇਕਦਰੀ ਕੀਤੀ ਗਈ ਆ। ਉਹਨਾਂ ਨੇ ਤੇ ਜਿਹੜੀ ਕੀਤੀ ਕੀਤੀ, ਹੁਣ ਪੁਲਿਸ ਕਰਨ ਲੱਗ ਗਈ ਆ।
ਹੁਣ ਦੱਸੋ ਹੁਣ ਕਿਹਦਾ ਆਪਾਂ ਕਿਹਨੂੰ ਕਹੀਏ? ਪੁਲਿਸ ਨੇ ਬੰਦੇ ਉਹ ਫੜਨੇ ਸੀ ਜਿਨ੍ਹਾਂ ਨੇ ਬਾਣੇ ਦੀ ਬੇਕਦਰੀ ਕੀਤੀ ਸੀ, ਇਹ ਤੇ ਸਾਨੂੰ ਟੁੱਟ ਟੁੱਟ ਕੇ ਪਈ ਜਾਂਦੇ ਆ।
ਤਾਂ ਬਿਲਕੁਲ ਜਿਵੇਂ ਇਹ ਮਾਤਾ ਉੱਥੇ ਮੌਕੇ ਤੇ ਮੌਜੂਦ ਸੀਗੇ ਹਸਪਤਾਲ ਦੇ ਵਿੱਚ, ਕਿਉਂਕਿ ਜਦੋਂ ਸੋਹਾਣਾ ਹਸਪੀਟਲ ਦੇ ਅੰਦਰ ਦੀ ਕਾਰਵਾਈ ਹੈ, ਇਹਨਾਂ ਦਾ ਇਹ ਕਹਿਣਾ ਕਿ ਵੀ ਅਸੀਂ ਜਿਹੜੀਆਂ ਵੀਡੀਓਜ਼ ਬਣਾਈਆਂ ਸੀਗੀਆਂ ਉਹਨਾਂ ਨੇ ਧੱਕੇ ਦੇ ਨਾਲ ਫੋਨ ਖੋਹ ਕੇ ਡਿਲੀਟ ਕਰ ਦਿੱਤੀਆਂ। ਹਾਲਾਂਕਿ ਇਹ ਵੀ ਕਹਿ ਰਿਹਾ ਕਿ ਉੱਥੇ ਸੀਸੀਟੀਵੀ ਕੈਮਰੇ ਲੱਗੇ ਹੋਏ ਸੀਗੇ, ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਆ। ਮਾਤਾ ਜੀ, ਤੁਸੀਂ ਉੱਥੇ ਮੌਕੇ ਤੇ ਮੌਜੂਦ ਸੀਗੇ, ਤੁਹਾਡੇ ਜਿਹੜੇ ਪਤੀ ਨੇ ਜਿਹੜੇ ਜਿਨ੍ਹਾਂ ਨੂੰ ਉਹ ਲੈ ਕੇ ਗਈ ਹੈ ਪੁਲਿਸ, ਕੀ ਕੀਤਾ ਇਹਨਾਂ ਦੇ ਨਾਲ? ਇਹ ਤੁਹਾਡੇ ਲਈ ਲੀਗਲ ਖੜੇ ਹੋਏ ਨੇ ਜਾਂ ਤੁਹਾਨੂੰ ਇਹ ਮਾਈਂਡ ਵਾਸ਼ ਕਰ ਰਹੇ ਤੁਹਾਡੇ ਨਾਲ ਧੱਕੇ ਨਾਲ ਕਿ ਵੀ ਤੁਸੀਂ ਐਂ ਕਰ ਦੋ, ਵਾਹ ਕਰ ਦੋ?
ਨਹੀਂ ਨਹੀਂ ਸਾਡੇ ਨਾਲ ਹੀ ਖੜਿਆ, ਸ਼ੁਰੂ ਤੋਂ ਹੀ ਸਾਡੇ ਨਾਲ ਖੜਾ ਹੈਗਾ, ਸਾਡਾ ਬਹੁਤ ਜ਼ਿਆਦਾ ਨਾਲ, ਹੁਣ ਤੱਕ ਨਾਲ ਖੜਾ। ਕੱਲ ਉਸ ਮੁੰਡੇ ਯਾਨੀ ਕਿ ਪੁਲਿਸ ਵਾਲੇ ਨੇ ਤੇ ਕੜਾ ਉਤਾਰਿਆ, ਕੜਾ ਉਤਾਰ ਕੇ ਉਹਦੇ ਸਿਰ 'ਤੇ ਮਾਰਿਆ, ਪਿੱਛੇ ਪਿੱਠ 'ਤੇ ਮਾਰਿਆ, ਇੰਨਾ ਬੇਰਹਿਮੀ ਨਾਲ ਮਾਰਿਆ। ਮੈਂ ਕਿਹਾ ਨਾ ਮਾਰੋ, ਨਾ ਮਾਰੋ। ਮੈਂ ਕਿਹਾ ਤੁਸੀਂ ਯਾਨੀ ਕੀ ਕਹਿੰਦੇ ਬਾਣੇ ਤੋਂ ਸ਼ਸਤਰ ਉਤਾਰ ਕੇ ਤੁਸੀਂ ਮਾਰ ਰਹੇ ਹੋ। ਕਹਿੰਦੇ ਕਿ ਯਾਨੀ ਕੀ ਕਹਿੰਦੇ ਨੇ ਮਾਰਨ ਵਾਸਤੇ ਹੈਗੇ ਨੇ, ਤੇ ਘੁਮਾ ਕੇ ਕੜਾ ਸੁੱਟ ਦਿੱਤਾ। ਤੇ ਦੇਖੋ ਫਿਰ ਮੈਂ ਸਾਰਿਆਂ ਨੂੰ ਪਬਲਿਕ ਨੂੰ ਕਿਹਾ, ਮੈਂ ਕਿਹਾ ਕੋਈ ਵੀਡੀਓ ਹੈਗੇ ਤਾਂ ਦਿਓ ਸਾਨੂੰ, ਕਿਸੇ ਪਬਲਿਕ ਨੇ ਨਹੀਂ ਦਿੱਤੀ ਸਾਨੂੰ ਵੀਡੀਓ। ਤਾਂ ਮੈਂ ਹੁਣ ਚਾਹੁੰਦੀ ਹਾਂ ਕਿ ਸਾਡੇ ਤੇ ਇਨਸਾਫ ਹੋਇਆ ਜਾਵੇ, ਇਹ ਬਹੁਤ ਗਲਤ ਹੈ। ਇਸ ਤਰ੍ਹਾਂ ਦੇਖੋ ਕੁੱਟਮਾਰ ਕਰਨ ਲੱਗ ਗਏ ਨੇ ਪੁਲਿਸ ਵਾਲੇ ਸਾਡੇ ਨਾਲ ਹੁਣ।
ਤੁਹਾਨੂੰ ਇਹ ਜਿਹਾ ਕਿਉਂ ਲੱਗਿਆ ਕਿ ਵੀ ਤੁਹਾਡੇ ਨਾਲ ਧੱਕਾ ਹੋ ਰਿਹਾ? ਉਹ ਦੂਜੀ ਧਿਰ ਵਾਲੇ ਨਾਲ ਵੀ ਕਹਿ ਰਹੇ ਨੇ, ਪੁਲਿਸ ਕਹਿ ਰਹੀ ਹੈ ਕਿ ਸਾਨੂੰ ਲੜਿੰਦੇ ਸੀਗੇ, ਇਸ ਕਰਕੇ ਅਸੀਂ ਉਹਨਾਂ ਨੂੰ ਲੈ ਕੇ ਜਾਣਾ ਸੀਗਾ, ਤੇ ਇਹ ਲਗਾਤਾਰ ਵਿੱਚ ਤੁਹਾਨੂੰ ਤੇ ਕੁੜੀ ਨੂੰ ਵੀ ਲਗਾਤਾਰ ਕਹਿ ਰਹੇ ਸੀਗੇ ਕਿ ਵੀ ਨਹੀਂ ਨਹੀਂ, ਤੁਸੀਂ ਇਸ ਤਰੀਕੇ ਨਾਲ ਅੜੇ ਰਹੋ।
ਹੋ ਰਿਹਾ ਜੀ।
ਅਸੀਂ
ਅਸੀਂ ਵੀਰ ਜੀ, ਅਸੀਂ ਇਹ ਨਹੀਂ ਕਹਿੰਦੇ ਕਿ ਸਾਡਾ ਬੰਦਾ ਜਿੱਥੇ ਉਹਦੀ ਗਲਤੀ ਆ ਉਹਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ, ਸਭ ਨੂੰ ਸਜ਼ਾ ਮਿਲੇ। ਅਸੀਂ ਚਾਹੁੰਦੇ ਸਾਰੀ ਸਜ਼ਾਵਾਂ ਸਿਰਫ ਸਾਡੇ ਲਈ ਕਿਉਂ? ਉਹ 20-25 ਬੰਦਿਆਂ ਨੇ ਮਾਰਿਆ ਜਿਨ੍ਹਾਂ ਦੀ ਪੂਰੀ ਰਿਪੋਰਟ ਵੀ ਨਹੀਂ ਉਹਨਾਂ ਨੇ ਦਰਜ ਕੀਤੀ। ਉਹਨਾਂ ਨੇ ਸਿਰਫ 6-7 ਅਣਪਛਾਤੇ ਲਿਖਿਆ, 20 ਤੋਂ 25 ਬੰਦੇ ਸੀਗੇ ਤੇ ਉਹਨਾਂ ਨੇ ਉਹਨਾਂ ਨੂੰ ਇੱਕ ਨੂੰ ਵੀ ਨਹੀਂ ਫੜਿਆ। ਸਾਡੇ ਹਸਪੀਟਲ 'ਚ ਦਾਖਲ ਬੰਦੇ ਜਿਹਦੇ ਸਿਰ 'ਚ ਕਲੌਟ ਹੈ, ਉਹਨੂੰ ਵੀ ਧੂ ਧੂ ਕੇ ਲੈ ਕੇ ਜਾ ਰਹੇ ਨੇ।
ਉਹਨਾਂ ਤਾਂ ਡਾਕਟਰਾਂ ਨੇ ਕਹਿਤਾ, ਕਹਿੰਦੇ ਕਿ ਵੀ ਇਹ ਤਾਂ ਠੀਕ ਨੇ, ਸੋਹਾਣਾ ਹਸਪੀਟਲ ਦੇ ਡਾਕਟਰਾਂ ਨੇ ਕਹਿਤਾ, ਜਿਹੜੇ ਇਸ ਡਾਕਟਰ ਨੇ ਉਹਨਾਂ ਨੇ ਮੈਡੀਕਲ ਰਿਪੋਰਟਾਂ ਦੇ ਦਿੱਤੀਆਂ, ਸਬਮਿਟ ਕਰਾ ਦਿੱਤੀਆਂ ਕਿ ਹੀ is okay.
ਅਸੀਂ Sir, ਅਸੀਂ ਉਹਨਾਂ ਦੇ ਜਿਹੜਾ ਕਾਨੂੰਨੀ ਕਾਰਵਾਈ ਆ, ਅਸੀਂ ਉਸ 'ਚ ਕੋਈ ਵਿਘਨ ਨਹੀਂ ਪਾਣੇ। ਅਸੀਂ ਜਸਟ ਇਹ ਚਾਹੁੰਦੇ ਹਾਂ ਕਿ ਉਹਨਾਂ ਦੇ ਵੀ ਬੰਦੇ ਫੜੇ ਜਾਣ। ਅਸੀਂ ਚਾਹੁੰਦੇ ਹਾਂ ਕਿ ਜੋ ਸਾਡੇ ਨਾਲ ਹੋ ਰਹੀ ਹੈ, ਜਿਹੜਾ ਕਾਨੂੰਨ ਸਾਡੇ ਉੱਤੇ ਵਰਤੇ ਜਾ ਰਹੇ ਉਹ ਉਹਨਾਂ ਲਈ ਵੀ ਹੋਣ।
ਮਤਲਬ ਇਹ ਚਾਹੁੰਦੇ ਹੋ ਜਿਹੜੀ ਕੱਲ ਦੀ ਘਟਨਾ ਹੋਈ ਹੈ, ਕੱਲ ਜਿਵੇਂ ਦੱਸ ਰਹੇ ਮਾਤਾ ਜੀ ਕਿ ਇਹਨਾਂ ਨਾਲ ਧੱਕਾ ਹੋਇਆ, ਤੁਸੀਂ ਮੰਨਦੇ ਹੋ ਕਿ ਵੀ ਧੱਕਾ ਹੋਇਆ ਹੈ?
ਵੀਰ ਜੀ ਬਿਲਕੁਲ, ਮੇਰਾ ਹੱਥ 'ਚੋਂ ਫੋਨ ਛਿਨ ਕੇ ਲੈ ਗਏ ਨੇ ਉਹ, ਤੇ ਵੀਰ ਜੀ ਨੂੰ ਇੰਨਾ ਮਾਰਿਆ। ਅਸੀਂ ਉਹ ਇੰਨੀ ਫੋਰਸ ਆਈ ਸੀ ਲੈ ਕੇ, ਇਹ ਤਾਂ ਫਿਰ ਸਿੱਧਾ ਧੱਕਾ ਹੈ ਨਾ ਵੀਰ ਜੀ। ਅਸੀਂ ਨਹੀਂ ਕਹਿੰਦੇ ਕਿ ਤੁਸੀਂ ਆਪਣੀ ਕਾਰਵਾਈ ਨਾ ਕਰੋ ਜੀ, ਕਰੋ, ਪਰ ਸਾਰੀ ਸਾਡੇ ਤੇ ਹੀ ਕਿਉਂ? ਅਸੀਂ ਬਸ ਇੰਨੀ ਰਿਕੁਐਸਟ ਕਰਦੇ ਹਾਂ ਕਿ ਜਿਹੜੀ ਸਾਡੇ ਤੇ ਤੁਸੀਂ ਕਰ ਰਹੇ ਹੋ ਉਹਨਾਂ ਤੇ ਵੀ ਕਰੋ। ਉਸ ਕਾਨੂੰਨ ਤਾਂ ਸਾਰਿਆਂ ਲਈ ਸਾਂਝਾ ਹੈ।
ਹੁਣ ਪੁਲਿਸ ਕਿੱਥੇ ਲੈ ਕੇ ਗਈ ਹੈ ਤੁਹਾਡੇ ਫਾਦਰ ਸਾਹਿਬ ਨੂੰ? ਉਹਨਾਂ ਨੂੰ ਜੇਲ੍ਹ ਪਹੁੰਚਾ ਦਿੱਤਾ ਜਾਂ ਕਿ ਰਿਮਾਂਡ ਤੇ ਨੇ, ਕੋਈ ਕੋਰਟ 'ਚ ਪੇਸ਼ ਕੀਤਾ ਕੋਈ?
ਵੀਰ ਜੀ, ਇਹ ਸਾਰਾ ਕੁਝ ਸਾਡੇ ਲਾਇਰ ਦੱਸਣਗੇ। ਹਾਂਜੀ।
ਵੀਰ ਜੀ, ਮੈਂ ਕਹਿਣਾ ਚਾਹੁੰਦਾ ਵੀ ਐਡਵੋਕੇਟ ਪਵਨਦੀਪ ਸਿੰਘ ਨੇ, ਹਾਈ ਕੋਰਟ ਦੇ ਜਿਹੜੇ ਲਾਇਰ ਨੇ, ਉਹੀ ਇਸ ਪਰਿਵਾਰ ਦਾ ਕੇਸ ਦੇਖ ਰਹੇ ਨੇ, ਪਹਿਲੇ ਦਿਨ ਤੋਂ ਪੈਰਵਾਈ ਕਰ ਰਹੇ ਨੇ ਕਾਨੂੰਨੀ ਤੌਰ ਤੇ, ਤੇ ਉਹ ਵੀ ਛੇਤੀ ਤੁਹਾਡੇ ਅੱਗੇ ਰੂਬਰੂ ਹੋਣਗੇ, ਮੀਡੀਆ ਦੇ ਅੱਗੇ ਸਾਰੇ ਪੱਖ ਰੱਖਣਗੇ ਜੀ। ਇਹ ਸਾਰੀ ਜਿਹੜੀ ਉਹ ਲੈ ਕੇ ਗਏ ਨੇ, ਕਿੱਥੇ ਲੈ ਕੇ ਗਏ ਨੇ, ਸਾਰਾ ਉਹਨਾਂ ਨੂੰ ਪਤਾ ਹੈ ਜੀ ਖੇਡ ਦਾ। ਔਰ ਦੂਜੀ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਬ੍ਰਦਰ ਵੀ ਕੱਲ ਇੰਨਾ ਜ਼ਿਆਦਾ ਫਰਸਟ੍ਰੇਸ਼ਨ ਜਿਹੜੀ ਪੁਲਿਸ ਦੀ ਦੇਖੀ ਗਈ, ਉਹ ਮੇਰੇ ਤੇ ਉਹਨਾਂ ਨੇ ਲਾਈ ਆ ਨਾ, ਮੈਂ ਇਸ ਇਲਾਕੇ ਦਾ ਵਸਿੰਦਾ, ਇੱਥੇ ਮੇਰੀ ਜੰਮਪਲ ਹੈ, ਪਰ ਇੰਨੀ ਬੁਰੀ ਤਰ੍ਹਾਂ ਮਾਰਨਾ ਇਹ ਠੀਕ ਨਹੀਂ ਹੈ। ਤੇ ਮੈਂ ਲੋਕਲ ਸਿੱਖ ਸੰਗਤ ਨੂੰ ਕਹਿਣਾ ਚਾਹੁੰਦਾ, ਮੈਂ ਸਾਰੇ ਜਿਵੇਂ ਇਸ ਪਰਿਵਾਰ ਨਾਲ ਖੜਾ, ਮੈਂ ਦੂਜੇ ਪਰਿਵਾਰਾਂ ਨਾਲ ਵੀ ਖੜਦਾ ਔਰ ਮੈਂ ਖੜਦਾ ਰਹਿਣਾ, ਮੇਰੀ ਡਿਊਟੀ ਹੈ, ਮੇਰਾ ਫਰਜ਼।
ਤੁਸੀਂ ਮਾਈਂਡ ਵਾਸ਼ ਕਰ ਰਹੇ ਹੋ ਪਰਿਵਾਰ ਦਾ? ਕੋਈ ਲੱਗ ਰਿਹਾ ਪੁਲਿਸ ਨੇ ਜਾਣ ਕੇ ਤੁਹਾਨੂੰ ਫਿਰ ਕੁੱਟ ਦਿੱਤਾ ਵੀ ਲੱਗ ਰਿਹਾ ਹੋਊਗਾ ਕਿ ਮਾਈਂਡ ਵਾਸ਼ ਕਰ ਰਹੇ ਹੋ ਤੁਸੀਂ, ਇਹਨਾਂ ਨੂੰ ਜਾਣ ਕੇ ਉਕਸਾ ਰਹੇ ਹੋ ਕਿ ਵੀ ਹਾਂ ਤੁਸੀਂ ਖੜੇ ਰਹੋ?
ਵੀਰ ਜੀ, ਬ੍ਰਦਰ, ਮਾਈਂਡ ਵਾਸ਼ ਤਾਂ ਹੁਣ ਪਰਿਵਾਰ ਦੱਸੇ ਮੈਂ ਕਿਹਦਾ ਕਰ ਰਿਹਾ ਆ, ਹਨਾ। ਆਪਾਂ ਤੇ ਜਿਹੜੀ ਗੱਲ ਹੈਗੀ ਹੈ ਲੀਗਲ ਤੌਰ ਤੇ ਮੈਂ ਗੱਲ ਕਰ ਰਿਹਾ, ਕਿਉਂਕਿ ਪਰਿਵਾਰ ਦੇ ਸਾਹਮਣੇ ਫਰੰਟ ਮੈਂ ਬਣ ਗਿਆ ਜੀ। ਅੱਗੇ ਆ ਕੇ ਮੈਂ ਇੱਕ ਥੰਬ ਬਣ ਕੇ ਪਰਿਵਾਰ ਦੇ ਖਲੋ ਗਿਆ, ਕਿਉਂਕਿ ਪਰਿਵਾਰ ਸਾਡਾ ਆ, ਇਸ ਕਰਕੇ ਮੈਂ ਖਲੋਇਆ ਤੇ ਪੁਲਿਸ ਵਾਲਿਆਂ ਨੂੰ ਰੜਕਦਾ, ਤਾਂ ਕਰਕੇ ਉਹਨਾਂ ਨੇ ਮੈਨੂੰ ਡਰਾਉਣ ਧਮਕਾਉਣ ਲਈ ਇੰਨਾ ਇਹ ਕੱਲ੍ਹ ਮੇਰੇ ਨਾਲ ਵਤੀਰਾ ਕੀਤਾ। ਮੇਨ ਗੱਲ ਬ੍ਰਦਰ ਮੈਂ ਕਹਿਣਾ ਚਾਹੁੰਦਾ, ਜਿਹੜੀ ਕੱਲ ਹੀਅਰਿੰਗ ਹੋਈ ਹੈ ਨਾ ਜੱਜ ਸੈਸ਼ਨ ਕੋਰਟ ਜੱਜ ਦੇ ਸਾਹਮਣੇ, ਉਹ ਜੱਜ ਸਾਹਿਬ ਨੇ ਇਹ ਕਿਹਾ ਆ ਵੀ ਜਿਹੜਾ ਸੋਹਾਣੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਜਿੰਨੀਆਂ ਵੀ ਵੀਡੀਓਜ਼ ਨੇ ਉਸ ਲੜਾਈ ਦੀਆਂ 4 ਤਰੀਕ ਤੋਂ ਲੈ ਕੇ ਹੁਣ, ਕਿਉਂਕਿ ਸਾਨੂੰ ਆਪਾਂ ਰਿਟਨ 'ਚ ਦੇ ਚੁੱਕੇ ਹਾਂ, ਪਰ ਪ੍ਰਬੰਧਕ ਕਮੇਟੀ ਇਹੀ ਕਹਿ ਰਹੀ ਹੈ ਡਿਲੀਟ ਹੋ ਗਈਆਂ ਜੀ, ਕੈਮਰਾ ਨਹੀਂ ਸੀ ਜੀ, ਫਲਾਣਾ ਸੀ ਜੀ, ਢਿਮਕਾ ਸੀ। ਜੱਜ ਅੱਗੇ ਗੱਲਾਂ ਨਹੀਂ ਚੱਲਣੀਆਂ। ਤੇ ਇਸ ਕਰਕੇ ਉਹਨਾਂ ਨੇ ਇਹੀ ਕਿਹਾ ਵੀ A to Z ਜਿੰਨੀਆਂ ਵੀ ਵੀਡੀਓਜ਼ ਉਹ ਲੜਾਈ ਦੀਆਂ, ਉਹ ਝਗੜੇ ਦੀਆਂ ਹੈਗੀਆਂ ਨੇ, ਸਾਨੂੰ ਪ੍ਰੋਵਾਈਡ ਕਰਾਈਆਂ ਜਾਣ। ਤੇ ਸੋਹਾਣੇ ਹਸਪੀਟਲ ਨੂੰ ਇਹ ਤਾੜਨਾ ਕੀਤੀ ਹੈ ਵੀ ਜਿੰਨਾ ਵੀ ਮੈਡੀਕਲ ਰਿਕਾਰਡ ਅੱਜ ਤੱਕ ਦਾ ਹੈਗਾ, ਤੁਸੀਂ ਡਿਸਚਾਰਜ ਕੀਤਾ ਨਹੀਂ ਕੀਤਾ, ਬੰਦਾ ਤੇ ਇੱਥੇ ਰਿਹਾ ਨਾ 20 ਦਿਨਾਂ ਦਾ, ਸਾਰਾ ਇਹਨਾਂ ਦੇ ਬੱਚਿਆਂ ਦਾ A to Z ਜਿਹੜਾ ਮੈਡੀਕਲ ਰਿਕਾਰਡ ਸਾਰਾ ਜੱਜ ਤੱਕ ਮੰਡੇ ਨੂੰ ਪ੍ਰੋਵਾਈਡ ਕਰਾਉਣਾ। ਇਸ ਗੱਲ ਤੋਂ ਚਿੜ ਕੇ ਵੀਰ ਜੀ ਇਹ ਫਰਸਟ੍ਰੇਸ਼ਨ ਮੇਰੇ ਤੇ ਕੱਢੀ ਗਈ।
ਇਹ ਕਿਹਦੀ ਝਾੜ ਲਾਈ ਸੀਗੀ ਉੱਥੇ ਆਏ ਜੱਜ ਸਾਹਿਬ ਨੇ? ਕੋਈ ਪੁਲਿਸ ਮੁਲਾਜ਼ਮ?
ਹਾਂਜੀ ਬਿਲਕੁਲ, ਇਹ AI ਸੀਗਾ ਉੱਥੇ, ਉਹ ਜਿਹੜਾ ਸੀਗਾ ਤਲਵਿੰਦਰ ਸਿੰਘ, ਉਹਦੀ ਮੌਜੂਦਗੀ ਵਿੱਚ ਇਹ ਸਾਰਾ ਹੋਇਆ ਆ। ਉਹਦੀ ਝਾੜ ਲਾਈ ਸੀ ਵੀ ਤੁਸੀਂ ਅੱਜ ਦੂਜੀ ਜਿਹੜੀ ਪੈਰਵਾਈ ਇਹਦੇ ਕਰਨ ਆ ਗਏ ਹੋ, ਕਿਉਂਕਿ ਉਹ ਬੇਲ ਲਗਾ ਰਹੇ ਨੇ ਵੀਰ ਜੀ, ਐਂਟੀਸਪੇਟਰੀ ਬੇਲ ਲਗਾ ਰਹੇ ਨੇ। ਉਹ ਬੰਦੇ ਜਿਹੜੇ ਮੁਜਰਮ ਨੇ, 307 ਦੇ ਲੋੜੀਂਦਾ ਨੇ ਪੁਲਿਸ ਨੂੰ, ਉਹ ਬੇਲ ਲਗਾ ਰਹੇ ਨੇ ਤੇ ਉਹਦੇ ਚੱਕਰ 'ਚ ਹੀ ਇਹ ਸਾਰਾ ਚੱਲ ਰਿਹਾ। ਤੇ ਜੱਜ ਸਾਹਿਬ ਨੇ ਇਹ ਝਾੜ ਪਾਈ ਵੀ ਬੇਲ ਇੱਦਾਂ ਥੋੜੀ ਮਿਲਦੀ ਹੁੰਦੀ ਹੈ, ਬੰਦੇ ਤੁਹਾਡੇ ਕਿੱਥੇ ਨੇ, ਸਾਰਾ ਨਾ ਰਿਕਾਰਡ ਮੇਰੇ ਕੋਲ ਤੁਸੀਂ ਭੇਜਿਆ ਤੇ ਬੇਲ ਲਾਈ ਜਾਂਦੇ ਹੋ। ਕਿਸੇ ਤਰ੍ਹਾਂ ਵੀਰ ਜੀ ਉਹਨਾਂ ਦਾ ਜਿਹੜਾ ਥਿੰਕ ਟੈਂਕ ਪਿੱਛੇ ਕੰਮ ਕਰ ਰਿਹਾ ਨਾ, ਉਹ ਕੋਸ਼ਿਸ਼ ਇਹੀ ਕਰ ਰਿਹਾ ਕਿ ਬਾਹਰੋਂ ਬਾਹਰ ਹੀ ਇਹਨਾਂ ਦੀ ਜ਼ਮਾਨਤ ਕਰਾ ਦਈਏ। ਤੋਂ ਜਿਹੜਾ ਪਰਿਵਾਰ ਤੇ ਅਸੀਂ ਸਾਰੀਆਂ ਧਿਰਾਂ ਨਿਹੰਗ ਸਿੰਘ ਜਥੇਬੰਦੀਆਂ ਇਹ ਪਹਿਲੀ ਗੱਲ ਤੋਂ, ਇਹ ਪਹਿਲੇ ਦਿਨ ਤੋਂ ਸਟੈਂਡ ਲੈ ਰਹੇ ਆ ਨਾ ਕਿ ਉਹਨਾਂ ਨੂੰ ਫੜਿਆ ਜਾਵੇ, ਉਹ ਗੱਲ ਉੱਥੇ ਮੁੱਕਦੀ ਹੈ।
ਤੁਸੀਂ ਕਿਸੇ ਨਾਲ ਗੱਲਬਾਤ ਨਹੀਂ ਕੀਤੀ ਹੋਰ ਜਥੇਬੰਦੀਆਂ ਨਾਲ ਕਿ ਵੀ ਇਸ ਪਰਿਵਾਰ ਨਾਲ ਧੱਕਾ ਹੋ ਰਿਹਾ? ਕਿਉਂਕਿ ਪਹਿਲਾਂ ਬਹੁਤ ਜਥੇਬੰਦੀਆਂ ਜਿਹੜੀਆਂ ਨੇ ਭਾਵੇਂ ਇੱਥੇ ਮੋਰਚੇ 'ਚ ਬੈਠੀਆਂ, ਉਹ ਵੀ ਇੱਥੇ ਗਈਆਂ ਸੀਗੀਆਂ, ਉਹਨਾਂ ਨੇ ਐਸਐਸਪੀ ਨੂੰ ਜਾ ਕੇ ਮੰਗ ਪੱਤਰ ਦਿੱਤੇ, ਕਹਿੰਦੇ ਉਹਨਾਂ ਦੇ ਦਬਾਅ ਹੇਠ ਜਿਹੜਾ ਪਰਚਾ ਦਰਜ ਹੋਇਆ 300, ਜਿਹੜਾ ਉਹਨਾਂ ਦਾ ਕ੍ਰਾਸ ਪਰਚਾ ਦਰਜ ਹੋਇਆ।
ਹਾਂਜੀ
ਕਿ ਤੁਸੀਂ ਕਿਸੇ ਜਥੇਬੰਦੀ ਨਾਲ ਤਾਲਮੇਲ ਕੀਤਾ ਕਿ ਵੀ ਇਹ ਚੀਜ਼ਾਂ ਹੋ ਰਹੀਆਂ ਨੇ, ਇਸ ਦੇ ਵਿੱਚ ਮੇਰੀ ਵੀ ਕੁੱਟਮਾਰ ਕੀਤੀ, ਮੇਰੇ ਬਾਣੇ ਤੱਕ ਹੱਥ ਨੂੰ ਪਾਇਆ ਗਿਆ?
ਬਿਲਕੁਲ ਵੀਰ ਜੀ, ਨਿਹੰਗ ਸਿੰਘ ਜਥੇਬੰਦੀਆਂ ਨਾਲ ਮੇਰਾ ਕੰਟੈਕਟ ਹੋ ਰਿਹਾ, ਕਿਉਂਕਿ ਮੈਂ ਰਾਤੀ ਇੱਥੇ ਫਿਰ ਜੇਰੇ ਇਲਾਜ ਆ ਸਿਵਲ ਹਸਪਤਾਲ 8 ਵਜੇ ਤੋਂ, ਥੋੜ੍ਹਾ ਜਿਹਾ ਮੇਰੇ ਸੱਟਾਂ ਜ਼ਿਆਦਾ ਸੀਗੀਆਂ ਤੇ ਇਸ ਕਰਕੇ ਥੋੜ੍ਹਾ ਫਿਰ ਪੇਨ ਕਿਲਰਸ ਮੇਰੇ ਇੰਜੈਕਸ਼ਨਸ ਵਗੈਰਾ ਲੱਗੇ ਸੀ ਤੇ ਥੋੜ੍ਹਾ ਜਿਹਾ ਮੈਂ ਸਲੀਪਿੰਗ ਮੋਡ 'ਤੇ ਚੱਲ ਗਿਆ ਸੀ।
ਅੱਜ ਫਿਰ ਦਿਨ ਚੜ੍ਹਿਆ ਆ, ਮੈਂ ਗੱਲਾਂ ਬਾਤਾਂ ਕਰ ਰਿਹਾ ਸਾਰਿਆਂ ਨਾਲ, ਮੇਰੀਆਂ ਵਿਚਾਰਾਂ ਹੋ ਰਹੀਆਂ, ਸਾਰੇ ਸਿੰਘ ਮੈਨੂੰ ਮਿਲਣ ਆ ਰਹੇ ਆ, ਕਿਉਂਕਿ ਪਹਿਲੇ ਪਰਿਵਾਰ ਤੇ ਹੱਥ ਚੱਕਿਆ, ਹੁਣ ਮੇਰੇ ਤੇ ਹੀ ਸਿੱਧਾ ਪਰਸਨਲੀ ਅਟੈਕ ਕਰਨੇ ਸ਼ੁਰੂ ਕਰ ਦਿੱਤੇ ਆ। ਸੋ ਕਿਤੇ ਨਾ ਕਿਤੇ ਵੀਰ ਜੀ ਅਮਨਦੀਪ ਸਿੰਘ SHO ਦੀ ਟੀਮ ਜਿਹੜੀ ਹੈ ਮੇਰੀ ਜਾਨ ਦੇ ਪਿੱਛੇ ਪੈ ਗਈ ਹੈ ਇਸ ਚੱਕਰ ਦੇ ਵਿੱਚ। ਤੇ ਮੈਂ ਤੇ ਹੁਣ ਇਹ ਸਾਫ਼ ਕਹਿਣਾ ਚਾਹੁੰਦਾ ਵੀ ਅੱਜ ਨਹੀਂ ਤੇ ਕੱਲ ਜੇ ਮੈਨੂੰ ਕੁਝ ਹੁੰਦਾ, ਠੀਕ ਹੈ ਨਾ, ਉਹ ਅਮਨਦੀਪ ਸਿੰਘ SHO ਤੇ ਉਹਦੀ ਟੀਮ ਹੀ ਜ਼ਿੰਮੇਵਾਰ ਹੋਏਗੀ ਜੀ। ਮੇਰੀ ਕੋਈ ਵੀ ਸੱਟ ਮਾਰ ਜਾਂ ਕੋਈ ਵੀ ਝੂਠਾ ਪਰਚਾ ਮੇਰੇ ਤੇ ਦਰਜ ਕਰਦੇ ਨੇ ਤੇ ਇਹ SHO ਥਾਣਾ ਜਿਹੜਾ ਸੁਹਾਣੇ ਦਾ ਤੇ DSP ਵਾਲੇ ਸਾਰੇ ਜ਼ਿੰਮੇਵਾਰ ਹੋਣਗੇ। ਹਾਂਜੀ।
ਅੱਛਾ, ਕੋਈ ਜਿਹੜੀਆਂ ਤੁਹਾਡੇ ਕੋਲ ਤਸਵੀਰਾਂ ਵੀ ਨੇ ਜਿਹਦੇ ਹਸਪੀਟਲ ਦੇ ਵਿੱਚ ਆਏ ਕੋਈ ਵੀਡੀਓਜ਼, ਜਿਵੇਂ ਉਹ ਕਹਿ ਰਹੇ ਕਿ ਵੀਡੀਓਜ਼ ਤਾਂ ਸਾਡੇ ਕੋਲੋਂ ਡਿਲੀਟ ਕਰ ਦਿੱਤੀਆਂ, ਕਿਹੜੀ ਪੁਲਿਸ ਪਾਰਟੀ ਆਈ ਸੀ?
ਹਾਂਜੀ, ਪਰਿਵਾਰ ਦਾ ਜਿਹੜਾ ਆ ਜਸਲੀਨ ਕੌਰ ਭੈਣ ਦਾ ਫੋਨ ਪੁਲਿਸ ਖਿੱਚ ਕੇ ਲੈ ਗਈ ਸੀ ਵੀਰ ਜੀ, ਤੇ ਇਹਨਾਂ ਦਾ ਤੇ ਇਹਦੇ ਫੋਨ 'ਚ ਵੀਡੀਓ ਵੀ ਬਣੀ ਹੋਈ ਸੀ ਕੁੱਟਮਾਰ ਦੀ, ਕਿਉਂਕਿ ਤੁਹਾਨੂੰ ਪਤਾ ਪੁਲਿਸ ਛੱਡਦੀ ਨਹੀਂ ਹੁੰਦੀ ਪਿੱਛੇ ਕੋਈ ਪ੍ਰੂਫ, ਪਰ ਇਹ ਲੈ ਗਈ ਤੇ ਨਾਲ ਹੀ ਡਿਲੀਟ ਕਰਕੇ ਆਪ ਸੱਚੇ ਹੋ ਗਏ ਤੇ ਬਲ ਸਾਹਿਬ ਨੇ ਦੇ ਦਿੱਤਾ ਫੋਨ, ਲਓ ਜੀ ਅਸੀਂ ਤੇ ਸੱਚੇ ਆ। ਪਰ ਇਹ ਗੱਲ ਹੈਗੀ ਵੀਰ ਜੀ, ਉਹ ਤੇ ਮੌਕੇ ਤੇ ਜਿਹੜੀਆਂ ਮੈਂ ਫੋਟੋਜ਼ ਆਪਣੇ ਫੋਨ ਤੇ ਖਿੱਚੀਆਂ ਸੀ ਉਹ ਮੈਂ ਤੁਹਾਨੂੰ ਦਿਖਾ ਦਿੰਦਾ ਇਹ ਕੈਮਰੇ ਦੇ ਵਿੱਚ। ਇਹ ਜਿਹੜੇ ਪੁਲਿਸ ਵਾਲਾ ਮੁਲਾਜ਼ਮ ਜਿਹੜੇ ਆਏ ਹੋਏ ਆ, ਠੀਕ ਹੈ, ਸਾਰੀ ਟੀਮ ਆਈ ਹੋਈ ਹੈ। ਜਸਲੀਨ ਕੌਰ ਨੂੰ ਦੇਖੋ ਕਿੱਦਾਂ ਇਹ ਘੜੀਸ ਰਹੇ ਨੇ, ਇਹਨਾਂ ਨੇ ਭੈਣ ਦੀ ਵੀ ਇੱਜ਼ਤ ਨਹੀਂ ਕੀਤੀ ਤੇ ਉਹਨਾਂ ਨੂੰ ਵੀ ਇਹ ਜਿਹੜੇ ਜੈਂਟਸ ਪੁਲਿਸ ਵਾਲਿਆਂ ਨੇ ਖਿੱਚ ਧਰੂ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਇਦਾਂ ਕੀਤਾ ਆ। ਸੋ ਇਹ ਜਿਹੜੀ ਅਗਲੀ ਟੀਮ ਦੀ ਪੂਰੀ ਫੋਟੋ ਆ ਵੀ ਜਿਹੜੀ ਇਹ ਸਾਰੀ ਟੀਮ ਜਿਹੜੀ ਹੈ ਪੂਰਾ ਇਹਨਾਂ ਨੇ ਘੇਰਾਬੰਦੀ ਪੂਰੇ ਹਸਪੀਟਲ ਤੇ ਕੀਤੀ ਹੋਈ ਸੀ। ਸੋ ਇੱਕ ਨੰਗਾ ਨਾਚ ਭਾਈ ਸਾਹਿਬ ਪੂਰਾ ਹਸਪੀਟਲ ਦੇ ਵਿੱਚ ਕੱਲ੍ਹ ਸੁਹਾਣਾ ਹਸਪੀਟਲ ਦੇ ਕੈਮਰਿਆਂ 'ਚ ਕੈਦ ਹੋਇਆ ਆ, ਇਹਨਾਂ ਨੇ ਕੀਤਾ ਆ। ਆਪਾਂ ਇਹਨਾਂ ਨੂੰ ਭਰਾ ਸਮਝਦੇ ਆ, ਪਰ ਇਹਨਾਂ ਨੇ ਬਾਣੇ ਦੀ ਵੀ ਇੱਜ਼ਤ ਨਹੀਂ ਕੀਤੀ। ਪਹਿਲੇ ਤੇ ਲੋਕਾਂ ਨੇ ਮਾਜਰੀ ਵਾਲਿਆਂ ਨੇ ਬਾਣੇ ਤੇ ਹਮਲਾ ਕੀਤਾ ਤੇ ਹੁਣ ਸਿੱਧੀ ਪੁਲਿਸ ਹੋ ਗਈ ਆ, ਤੇ ਇੱਥੋਂ ਪਤਾ ਲੱਗਦਾ ਸਿੱਧੀ ਸ਼ਹਿ ਦੇ ਰਹੇ ਨੇ ਵੀਰ ਜੀ। ਉਹ ਕਹਿੰਦੇ ਵੀ ਜੇ ਤੁਸੀਂ ਉਹ ਦੂਜੇ ਬੰਦਿਆਂ ਨੂੰ ਚੁਕਾਉਣ ਤੱਕ ਆਓਗੇ, ਕੰਪਰੋਮਾਈਜ਼ ਸਾਡੇ ਨਾਲ ਸਮਝੌਤਾ ਨਹੀਂ ਕਰੋਗੇ, ਧਮਕੀਆਂ ਵੀ ਦੇ ਰਹੇ ਨੇ, ਕੁੱਟਮਾਰ ਵੀ ਕਰ ਰਹੇ ਨੇ, ਜਾਨ ਦੇ ਦੁਸ਼ਮਣ ਬਣ ਕੇ ਬਹਿ ਗਏ ਨੇ ਖਾਲਸਾ ਜੀ।
ਬਿਲਕੁਲ। ਤਾਂ ਸਰਬਜੀਤ ਸਿੰਘ ਸੀਗੇ, ਤਾਂ ਪਰਿਵਾਰ ਸੀਗਾ ਪੀੜਤ, ਇਹ ਦੱਸ ਰਿਹਾ ਕਿ ਵੀ ਕੱਲ ਧੱਕੇ ਦੇ ਨਾਲ ਪੁਲਿਸ ਨੇ ਚੱਕਿਆ, ਪਰ ਦੂਜੇ ਪਾਸੇ ਪੁਲਿਸ ਦਾ ਪੱਖ ਇਹ ਹੈ, ਹਸਪਤਾਲ ਦਾ ਪੱਖ ਇਹ ਹੈ ਕਿ ਵੀ ਉਹ ਠੀਕ ਸੀਗੇ, ਇਸ ਕਰਕੇ ਉਹਨਾਂ ਨੂੰ ਜਿਹੜਾ ਇੱਥੋਂ ਭੇਜਿਆ ਗਿਆ। ਦੂਜੇ ਪਾਸੇ ਪੁਲਿਸ ਕਹਿ ਰਹੀ ਹੈ ਕਿ ਸਾਨੂੰ ਲੋੜੀਂਦਾ ਸੀਗਾ, ਅਸੀਂ ਇਸ ਕਰਕੇ ਉਹਨਾਂ ਨੂੰ ਲੈ ਕੇ ਆਏ ਹਾਂ, ਅਸੀਂ ਜਿਹੜੀ ਕਾਰਵਾਈ ਹੈ ਕਾਨੂੰਨੀ ਉਹ ਕਰਾਂਗੇ ਤੇ ਜੇ ਕਾਨੂੰਨੀ ਕਾਰਵਾਈ ਦੇ ਵਿੱਚ ਕੋਈ ਵਿਘਨ ਕਰੇਗਾ ਉਸ ਦੇ ਉੱਤੇ ਵੀ ਕਾਰਵਾਈ ਕੀਤੀ ਜਾਏਗੀ। ਪਰ ਇਹਨਾਂ ਦਾ ਇਹ ਕਹਿਣਾ ਕਿ ਸਾਡੇ ਨਾਲ ਕੱਲ ਕੁੱਟਮਾਰ ਕੀਤੀ ਹੈ, ਬਾਣੇ ਨੂੰ ਹੱਥ ਪਾਇਆ ਗਿਆ, ਇਸ ਦਾ ਵੀ ਅਸੀਂ ਜਿਹੜਾ ਜੱਜ ਸਾਹਮਣੇ ਰੱਖਾਂਗੇ।
ਬਿਲਕੁਲ ਜੱਜ ਤੱਕ ਮੈਡੀਕਲ
ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਚੀਜ਼ਾਂ ਤੁਹਾਡੇ ਨਾਲ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਇਹਨਾਂ ਨੇ ਸਾਰਾ ਮੈਡੀਕਲ ਜਾਂ ਹੋਰ ਚੀਜ਼ਾਂ ਨੇ ਜੱਜ ਸਾਹਿਬ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਏਗੀ।
ਵੀਡੀਓ ਸਾਰੀਆਂ ਉਧਰ।
ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਕੈਂਪ ਸਹਿਯੋਗ ਦੇ ਸੀ ਨੀਰਜ, ਧੰਨਵਾਦ।